ਜਿਉਂਦੇ ਵਸਦੇ ਰਹੋ। लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे। ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ। ਕੰਮੀਆਂ ਦਾ ਕਰਮਜੀਤ ਗਾਉਂਦਾ ਹੈ। ਕਰਮਜੀਤ ਆ ਜਾ। ਸੰਤਰਾਮ ਉਦਾਸੀ ਸਾਡੇ ਇਲਾਕੇ ਦੇ ਰਾਏਸਰ ਪਿੰਡ ਹੈ ਬਰਨਾਲੇ ਦੇ ਨੇੜੇ, ਬੜੇ ਕਮਾਲ ਦੇ ਸ਼ਾਇਰ ਹੋਏ ਆ। ਮੈਂ ਤੇ ਕਰਮਜੀਤ ਜਦੋਂ ਯੂਥ ਫੈਸਟੀਵਲਾਂ ਜਾਂਦੇ ਸੀ, ਜੱਜ ਸਾਹਿਬਾਨ ਤਾਂ ਖੈਰ ਬੈਠੇ ਨੇ, ਤਾਂ ਸਾਡਾ ਮੁਕਾਬਲਾ ਕਿਹਦੇ ਨਾਲ ਹੁੰਦਾ ਸੀ ਇਹ ਵੀ ਦੱਸ ਦੇਣਾ ਹੁਣ। ਸੰਤਰਾਮ ਉਦਾਸੀ ਦੀ ਬੇਟੀ ਕੀਰਤਨ ਉਦਾਸੀ, ਉਹ ਵੀ ਉਹੀ ਉਹ ਗਾਉਂਦੀ ਸੀ, ਤਾਂ ਥੋੜਾ ਜਿਹਾ ਤਾਂ ਫਿਰ ਐਜ ਮਿਲ ਹੀ ਜਾਂਦਾ ਵੀ ਉਹਦੀ ਬੇਟੀ ਹੈ। ਅਸੀਂ ਕਈ ਵਾਰ ਹਾਰ ਜਾਂਦੇ ਸੀ। ਫਿਰ ਅਸੀਂ ਕਿਹਾ ਯਾਰ ਥੋੜਾ ਜਿਹਾ ਰਿਹਰਸਲ ਕਰੀਏ ਵੀ ਕਰਮਜੀਤ ਇਹਨੂੰ ਆਪਾਂ ਦੋਨੇ ਗਾਉਣ ਲੱਗੀਏ ਤਾਂ ਕਿ ਇਹਦੇ ਚ ਤਰਜ਼ ਦੇ ਵਿੱਚ ਵੀ ਤੇ ਸਾਰਾ ਠੀਕ ਰਵੇ ਤੇ ਜੱਜ ਸਾਹਿਬਾਨ ਆਪਾਂ ਨੂੰ ਨੰਬਰ ਦੇ ਦੇਣ। ਤਾਂ ਅਸੀਂ ਉਹ ਤੋਂ ਬਾਅਦ ਗਾਉਣ ਲੱਗੇ। ਤੇ ਮੈਂ ਹੁਣ ਮੁੱਖ ਮੰਤਰੀ ਹਾਂ, ਮੈਂ ਗਾਉਂਦਾ ਚੰਗਾ ਲੱਗਦਾ ਯਾਰ, ਕਰਮਜੀਤ ਤੂੰ ਗਾ ਲੈ ਯਾਰ, ਤੂੰ ਗਾ ਲੈ ਯਾਰ।
ਇਕੱਠੇ ਹੀ ਗਾਉਣੇ ਫਿਰ।
ਹੈਂ ਬੇ ਵਾਹਿਗੁਰੂ ਵਾਹਿਗੁਰੂ ਕਾਹਨੂੰ ਛੇੜੇ ਛੇੜਦੇ ਹੋ।